ਮੈਂ ਬੜਾ ਦੁਖੀ ਕੀ ਹੋਇਆ ਪਤਾ ਦੱਸ ਕੀ ਹੋਇਆ ਭਾਈ ਜੀ ਮੰਮੀ ਸਮਝਦੀ ਨਹੀਂ ਤੈਨੂੰ ਤੇਰੀ ਨਹੀਂ ਮੈਂ ਨਹੀਂ ਸਮਝ ਬਲੂ ਠੀਕ ਹੋ ਗਿਆ ਕੋਈ ਕਰਾਇ ਚ ਕਮਰੇ ਲੈ ਦਿੰਨੀ ਮੈਂ ਮੈਂ ਤੇ ਪੜ ਚੁੱਕੀ ਕੀ ਰਹਿ ਜਾਉਂਗਾ ਹਾਂ ਚੱਕ ਨਹੀਂ ਚੁੱਕਦੀ ਇਹਨਾਂ ਨਾਲ ਗੱਲ ਕਰਨੀ ਹੈ ਹੈ ਚੱਲ ਚੱਲ ਥੱਲੇ ਹੋ ਜਾਂਗਾ ਗੱਲ ਤਾਂ ਨਹੀਂ ਕਰਨੀ ਵਾਜਿਬ ਜੀ ਦੇ ਨਾਲ ਸਰਦਾਰ ਜੀ ਇਹਨਾਂ ਸਦੋਂ ਵੱਡੇ ਅਬਦੇਦੂ ਦੀ ਬੱਚਿਆਂ ਦਾ ਅੱਜਕੱਲ ਬਹੁਤ ਬੁਰਾ ਹਾਲ ਹੋ ਗਿਆ ਪੰਜਾਬ ਦਾ ਖਾਸ ਕਰਕੇ ਯਾਰ ਜੀ ਪਾਲ ਜੀ ਜਿਹੜੇ ਗੱਲ ਕਰਦੇ ਨੇ ਨਾ ਤਾਂ ਕਿ ਇਹਦੇ ਬੱਲੂ ਨੂੰ ਟੂਸ਼ਨ ਲੱਗੀ 1500 ਰੁਪਏ ਉਹ ਕਿਰਾਇਆ ਕਰਕੇ ਮੈਂ ਆਉਣੀ ਐ। ਹਾਂ। ਕਿਉਂਕਿ ਕੋਈ ਸਰਕਾਰੀ ਤੌਰ ਤੇ ਕੋਈ ਸੁਵਿਧਾ ਨਹੀਂ ਐ ਕਿ 1500 ਰੁਪਏ ਪੈਨਸ਼ਨ ਆ ਮਹੀਨੇ ਦੀ ਜਿਹੜੀ ਇਹਨਾਂ ਨੂੰ ਅਪਾਹਜਤਾ ਦੀ ਮਿਲਦੀ ਐ। ਕਿਸੇ ਹਸਪੀਟਲ 'ਚ ਇਲਾਜ ਨਹੀਂ ਫ੍ਰੀ ਇਹਨਾਂ ਦਾ। ਜਦੋਂ ਬੱਚੇ ਨੂੰ ਲੋੜ ਸੀ ਸ਼ੁਰੂਆਤ ਦੇ ਵਿੱਚ ਜਦੋਂ ਇਹ 10-12 ਸਾਲਾਂ ਦਾ ਸੀ ਉਦੋਂ ਇਹਦੀਆਂ ਥੈਰੇਪੀਆਂ, ਫਿਜ਼ੀਓਥੈਰੇਪੀਆਂ ਚੱਲਣੀਆਂ ਚਾਹੀਦੀਆਂ ਸੀ। ਇਹ ਲੋਕ ਦੇਖੋ ਕਿਦਾਂ ਇਹ ਬੱਚੇ ਦੀ ਉਥੈਰਪੀਥ ਹੋਈਆਂ ਨਹੀਂ ਔਰ ਮਾਂ ਪਿਓ ਇੰਨੇ ਕਾਬਲ ਨਹੀਂ ਸੀ ਪਿਓ ਤੁਰ ਗਿਆ ਮੂੰਹ ਦਾ ਕੈਂਸਰ ਹੋ ਗਿਆ ਸੀ ਉਹਨੂੰ ਉਹਦੀ ਮੌਤ ਹੋ ਗਈ ਹੈ ਮਾਂ ਮਾਂ ਲੋਕਾਂ ਦੇ ਘਰੇ ਝਾੜੂ ਪੋਚੇ ਲਾ ਕੇ ਰੋਟੀ ਤਖਵਾ ਸਕਦੀ ਆ ਪਰ ਇਹਦਾ ਇਲਾਜ ਕਿੱਥੋਂ ਕਰਵਾਵੇ ਤੇ ਬੱਲੂ ਕੱਲਾ ਨਹੀਂ ਹੈਗਾ ਬੱਲੂ ਵਰਗੇ ਬਹੁਤ ਬੱਚੇ ਨੇ ਜਿਹੜੇ ਘਰਾਂ ਦੇ ਵਿੱਚ ਪੈ ਨਰਕ ਘਟ ਰਹੇ ਨੇ ਹੁਣ ਇਹੀ ਜਿਹੜੀਆਂ ਐਕਸਰਸਾਈਜ਼ਾਂ ਇਹਦੀਆਂ ਥੈਰੇਪੀਆਂ ਹੁੰਦੀਆਂ ਅੱਜ 21 ਸਾਲਾਂ ਦਾ ਹੋ ਗਿਆ ਬੱਲੂ ਤੇ ਅੱਜ ਵੀ ਮਾਂ ਚੱਕ ਕੇ ਬਿਠਾਉਂਦੀ ਆ ਚੱਕ ਕੇ ਪਾਉਂਦੀ ਆ ਚੱਕ ਕੇ ਨਮਾਉਂਦੀ ਆ ਹੁਣ ਕਈ ਕਈ ਦਿਨ ਨਮਾਦੀ ਹੁੰਦਾ ਕਿਰਾਏ ਦੇ ਕਮਰੇ 'ਚ ਆਪਣੀ ਭੈਣ ਦੇ ਨਾਲ ਰਹਿੰਦੀ ਆ ਭੈਣ ਮਾਸੀ ਕੋਲੇ ਬੱਲੂ ਦੀ ਕੋਲੇ ਵਾਜੂ ਲੈਟਰਨ ਜਿਹੜਾ ਹੈਗਾ ਪੋੜੀਆਂ ਛੜੋਣ ਲਾ ਆ ਦੇਖੋ ਮਿਹਰਾ ਚ ਕੀ ਹੋ ਗਿਆ ਚੜਾ ਚੜਾ ਕੇ ਪੋੜੀਆਂ ਇਤੋਂ ਹੱਡੀ ਫੁੱਸੋਤ ਪਈ ਐ ਇਤੋਂ ਪੋੜੀ ਚੜਦੀਆਂ ਉੱਪਰ ਨਾ ਪਰ ਲੈਟਰਨ ਵੀ ਉੱਪਰ ਹੈ ਗਈ ਆ ਇਹਨੇ ਚੋਕ ਕੇ ਬੱਲੂ ਨੂੰ ਲੈ ਲੈਣੇ ਚ ਬਿਠਾਈ ਦਈਆਂ ਹਾਂ ਚੱਲ ਲੱਗੋ ਤੇ ਲੱਤਾਂ ਜਮਈ ਆਕੜ ਗਈਆਂ ਸਿੱਧੀਆਂ ਇਦਾਂ ਲੱਕੜ ਵਰਗੀਆਂ ਹੋਈਆਂ ਪਈਆਂ ਔਰ ਬਾਹਾਂ ਵੀ ਇਦਾਂ ਪੂਰਾ ਸਰੀਰ ਕੱਸ ਲੈਂਦਾ ਵੱਲੋਂ ਕਿਉਂਕਿ ਇਹਦੀ ਸਪਾਈਨਲ ਦੇ ਵਿੱਚ ਪ੍ਰੋਬਲਮ ਕਰਕੇ ਇਹਦਾ ਸਰੀਰ ਇਹਦੇ ਵਾਸਤੇ ਦੇ ਵਿੱਚ ਹੀ ਨਹੀਂ ਔਰ ਜਨਮ ਤੋਂ ਹੀ ਬੱਲੂ ਇਸ ਤਰ੍ਹਾਂ ਵਾ ਔਰ ਇਸ ਬੱਚੇ ਨੂੰ ਔਰੋਂ ਤੋਂ ਹੀ ਲੋਡ ਸੀ ਸਪੈਸ਼ਲ ਚਾਈਲਡ ਆ ਸਪੈਸ਼ਲ ਟਰੀਟਮੈਂਟ ਚਾਹੀਦਾ ਸੀ ਇਹਨੂੰ ਔਰ ਸਪੈਸ਼ਲੇ ਦੀਆਂ ਕਲਾਸਾਂ ਲੱਗਣੇ ਚਾਹੀਦੀਆਂ ਸੀਗੀਆਂ ਇਹਦੇ ਵਾਸਤੇ ਫਿਜ਼ੀਓਥੈਰੇਪੀ ਬਿਹੇਵੀਅਰ ਥੈਰੇਪੀ ਸਪੀਰ థੈਰੇਪੀ ਇਹ ਸਾਰੀਆਂ ਥੈਰੇਪੀ ਜਿਹੜੀਆਂ ਚਲਣੀਆਂ ਚਾਹੀਦੀਆਂ ਸੀ ਪਰ ਘਰ ਚ ਗਰੀਬੀ ਪੈਸੇ ਦੇ ਕੇ ਟੀਚਰਾਂ ਤੋਂ ਕਰਾ ਨਹੀਂ ਸਕਦੇ ਸੀ ਔਰ ਸਰਕਾਰੀ ਨਾ ਕੋਈ ਗੈਰ ਸਕਾਰੀ ਸਰਕਾਰੀ ਕੋਈ ਅਜਿਹੀ ਸੰਸਥਾ ਨਹੀਂ ਜਿੱਥੇ ਇਦਾਂ ਦੇ ਬੱਚਿਆਂ ਦੀ ਕੋਈ ਫ੍ਰੀ ਉਹਨਾਂ ਦੀ ਐਕਸਰਸਾਈਜ਼ ਹੁੰਦੀ ਹੋਵੇ ਜਾਂ ਉਹਨਾਂ ਨੂੰ ਐਜੂਕੇਟ ਕੀਤਾ ਜਾਂਦਾ ਹੋਵੇ ਕੋਈ ਅਜਿਹੀ ਸੰਸਥਾ ਨਹੀਂ ਕਿਤੇ ਈਵੈਗਰੂ ਕਿਰਪਾ ਕਰਨ ਸਾਡਾ ਇੱਕ ਛੋਟਾ ਜਿਹਾ ਸੁਪਨਾ ਅਸੀਂ ਆ ਪਿੱਛੇ ਸਪੈਸ਼ਲ ਚਾਈਲਡ ਸਕੂਲ ਬਣਾਇਆ ਹੋਇਆ ਛੋਟਾ ਜਿਹਾ ਇੱਕ ਇਹਦੇ ਵਿੱਚ ਸਾਡੇ ਕੋਲੇ ਜਿਹੜੇ ਬੱਚਿਆਂ ਨੂੰ ਅਸੀਂ ਲੈ ਕੇ ਆਉਂਨਾ ਜਿਨ੍ਹਾਂ ਦੇ ਮਾਪੇ ਉਹਨਾਂ ਨੂੰ ਛੱਡ ਦਿੰਦੇ ਆ ਛੁੱਟ ਦਿੰਦੇ ਆ ਉਹਨਾਂ ਬੱਚਿਆਂ ਦੀ ਅਸੀਂ ਇੱਥੇ ਪਰਫੈਕਟਿਸ਼ ਕਰਦੇ ਆ ਉਹਨਾਂ ਨੂੰ ਸਕੂਲ ਚ ਪੜ੍ਹਾਉਨੇ ਵੀ ਆ ਔਰ ਉਹ ਤੋਂ ਬਿਨਾਂ ਜਿਹੜੇ ਬਾਹਰੋਂ ਸਾਡੇ ਕੋਲੇ ਕੈਂਪ ਚ ਆਉਂਦੇ ਨੇ ਬੱਚੇ ਮਾਪੇ ਲੈ ਕੇ ਉਹਨਾਂ ਨੂੰ ਵੀ ਇੱਕ ਇੱਕ ਮਹੀਨੇ ਦੀ ਟ੍ਰੇਨਿੰਗ ਦਿੰਨੇ ਆ ਅਸੀਂ ਇੱਥੇ ਰੱਖ ਕੇ ਨਾਲੇ ਤਾਂ ਬੱਚੇ ਦੀ ਥੈਰੇਪੀ ਕਰਾਉਣੇ ਨਾਲੇ ਮਾਂ ਜਾਂ ਬਾਪ ਜਾਂ ਨਾਨੀ ਜਾਂ ਦਾਦੀ ਕੋਈ ਵੀ ਜਿਹੜਾ ਉਹਨੂੰ ਸਾਹਮਦਾ ਉਹਨੂੰ ਨਾਲ ਰੱਖ ਕੇ ਉਹਨੂੰ ਵੀ ਟ੍ਰੇਨ ਕਰਦੇ ਆ ਵੀ ਤੁਸੀਂ ਘਰੇ ਵੀ ਇਹਦੀ ਕਿਸ ਤਰੀਕੇ ਦੇ ਨਾਲ ਇਹਦੀਆਂ ਥੈਰੇਪੀਆਂ ਜਾਰੀ ਰੱਖਣੀਆਂ ਤੁਹਾਨੂੰ ਅਸੀਂ ਸਿਖਾ ਦਿੰਨੇ ਆ ਵੀ ਕਿਵੇਂ ਐਕਸਰਸਾਈਜ਼ਾਂ ਕਰਾਉਣੀਆਂ ਘਰੇ ਜਾ ਕੇ ਕੰਟੀਨਿਊ ਕਰਿਓ ਤੇ ਸਾਡਾ ਇੱਕ ਸੁਪਨਾ ਨਿਕਟੋ ਕੰਟ ਅਸੀਂ ਪੰਜਾਬ ਦੇ ਵਿੱਚ ਕਿਸੇ ਬੱਚੇ ਨੂੰ ਇਸ ਤਰ੍ਹਾਂ ਦੇ ਨੂੰ ਇਦਾਂ ਰੋਲ ਦੇਣਾ ਦੇ ਕੇ ਉਹਨਾਂ ਦੇ ਬੱਚਿਆਂ ਦੀ ਅਸੀਂ ਜੇ ਪਰਮਿਸ਼ਨ ਨਹੀਂ ਕਰ ਸਕਦੇ ਘਟੋ ਘਟੋ ਸਕੂਲ ਦੇ ਵਿੱਚ ਆਉਣ ਫ੍ਰੀ ਆਫ ਕਾਸਟ ਇੱਕ ਸਕੂਲ ਬਣਾ ਲੋਕਾਂ ਤਿੱਕਰ ਬੱਚਿਆਂ ਤਿੱਕਰ ਪਹੁੰਚਦਾ ਕਰ ਸਕੀਏ ਅਸੀਂ ਇਸ ਰਿਆਂ ਆਪਣਾ ਸਕੂਲ ਬਣਾ ਕੇ ਉਹਨਾਂ ਬੱਚਿਆਂ ਨੂੰ ਉਹ ਸਕੂਲ ਦੇ ਵਿੱਚ ਸਵੇਰੋਂ 9 ਵਜੇ ਤੋਂ ਲੈ ਕੇ 4 ਵਜੇ ਤਿੱਕਰ ਬੱਚਿਆਂ ਦੀ ਪੜ੍ਹਾਈ ਦੇ ਨਾਲ-ਨਾਲ ਸਪੈਸ਼ਲ ਐਜੂਕੇਸ਼ਨ ਦੇ ਨਾਲ-ਨਾਲ ਉਹਨਾਂ ਨੂੰ ਸਪੈਸ਼ਲ ਟਰੀਟਮੈਂਟ ਵੀ ਚੱਲੇ ਸਾਡੇ ਵਾਹਗਰੂ ਛੇਤੀ ਸੁਪਨਾ ਪੂਰਾ ਕਰਨ ਸਕੂਲ ਦਾ ਵੀ ਹੁਣ ਵੀ ਬਣਾਇਆ ਹੋਇਆ ਪੰਜ ਟੀਚਰ ਆ ਸਾਡੇ ਕੋਲੇ ਪਰ ਤਿੰਨ ਕਲਾਸਰੂਮ ਹੀ ਸਾਡੇ ਕੋਲੇ ਬਿਲਡਿੰਗ ਹੈ ਨਹੀਂ ਸਕੂਲ ਦੀ ਪਰ ਇਹਨਾਂ ਬੱਚਿਆਂ ਨੂੰ ਵੱਡੀ ਗਿਣਤੀ ਦੇ ਵਿੱਚ ਇੱਥੇ ਸਾਡੇ ਬੱਚੇ ਨੇ ਜਿਨ੍ਹਾਂ ਨੂੰ ਲੋੜ ਆ ਇੱਕ ਹੌਸਟਲ ਬਣੇ ਨਾਲ ਜਿੱਥੇ ਇਹਨਾਂ ਬੱਚਿਆਂ ਨੂੰ ਇੱਥੇ ਰੱਖਿਆ ਜਾ ਸਕੇ 6-6 ਮਹੀਨੇ ਦੀ ਟ੍ਰੇਨਿੰਗ ਹੋਵੇ ਇਹਨਾਂ ਦੀ ਔਰ ਜਾਂ ਇਹ ਬੱਚੇ ਜਿਹੜੇ ਲੋਕਲ ਆ ਨੇੜੇ ਦੇ ਆ ਡੇਲੀ ਆਪ ਡਾਊਨ ਹੋਣ ਜਾਂ ਸਕੂਲ ਬੰਨ ਲੱਗਣ ਇਹਨਾਂ ਨੂੰ ਘਰਾਂ ਤੋਂ ਲਿਆਂਦਾ ਜਾਵੇ ਚੱਕ ਕੇ ਔਰ ਸ਼ਾਮ ਨੂੰ ਛੱਡ ਕੇ ਆਂਦਾ ਜਾਵੇ ਮਤਲਬ ਇਹ ਬਹੁਤ ਜ਼ਰੂਰਤ ਆ ਪੰਜਾਬ ਦੇ ਵਿੱਚ ਸਪੈਸ਼ਲ ਚਾਈਲਡ ਵਾਸਤੇ ਸਕੂਲ ਖੁੱਲੇ ਆ ਸਾਡੇ ਲੁਧਿਆਣਾ ਸ਼ਹਿਰ ਚ ਵੀ 8-10 ਸਕੂਲ ਹੋਣਗੇ ਸਪੈਸ਼ਲ ਚਾਈਲਡ ਦੇ ਪਰ ਉਹਨਾਂ ਦੀਆਂ ਫੀਸਾਂ ਬਹੁਤ ਨੇ 4-5-5000 ਰੁਪਏ ਮਹੀਨੇ ਦੀ ਫੀਸ ਆ ਇਹ ਗਰੀਬ ਬੰਦਾ ਜਿਹੜਾ ਦਿਹਾੜੀ ਕਰਦਾ ਉਹ ਕਿੱਥੋਂ ਦੇ ਦੋ 4-5000 ਰੁਪਏ ਮਹੀਨੇ ਦਾ ਤੂੰ ਵਾਹਿਗੁਰੂ ਮਿਹਰ ਕਰਨ ਬੱਲੂ ਵਰਗੇ ਬਹੁਤ ਬੱਚੇ ਨੇ ਜਿਹੜੇ ਸਫਰ ਕਰ ਰਹੇ ਨੇ ਜਿਨ੍ਹਾਂ ਨੂੰ ਜ਼ਰੂਰਤ ਆ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਤੁਹਾਡੇ ਸਾਥ ਦੀ ਬੱਲੂ ਵਾਸਤੇ ਵੀ ਅਰਦਾਸ ਕਰਿਓ ਇਹ ਬੱਚਾ ਆਪਣੇ ਪੈਰਾਂ ਤੇ ਤੁਰਨ ਜੋਗਾ ਹੋ ਜੇਵੇ ਆਪਣੀ ਮਾਂ ਦੇ ਹੁੰਦਿਆਂ ਹੁੰਦਿਆਂ ਕਿਉਂਕਿ ਮਾਂ ਨੂੰ ਫਿਕਰ ਆ ਕਿ ਮੇਰੇ ਤੋਂ ਬਾਅਦ ਕੀ ਬਣੂ ਮੇਰੇ ਪੁੱਤ ਦਾ ਮੈਨੂੰ ਕੌਣ ਸੰਭੂਗਾ ਅੱਜ ਬੱਲੂ ਵੱਲੂ 21 ਸਾਲਾਂ ਦਾ ਹੋ ਗਿਆ ਜਦੋਂ ਵੱਲੂ 40 ਸਾਲਾਂ ਦਾ ਹੋ ਜੂ ਤੇ ਮਾਂ 60ਾਂ ਦੀ 60ਾਂ ਦੀ ਹੋ ਜੂ ਤੇ ਉਸ ਟਾਈਮ ਕੀ ਹਾਲਾਤ ਹੋਣਗੇ ਇਸ ਕਰ ਅੱਜ ਤਾਂ ਮਾੜਾ ਮੋਟਾ ਧੱਕਾ ਕਰਕੇ ਸ਼ਰੀਰ ਨਾਲ ਜੋਰ ਲਾ ਕੇ ਬੱਲੂ ਨੂੰ ਚੱਕੀ ਫਿਰਦੀ 21 ਸਾਲ ਦੇ ਪੁੱਤ ਨੂੰ ਕਿਤੇ ਗੋਦੀ ਚੱਕਣਾ ਸੌਖਾ ਪ੍ਰਾਇਤ ਤੋਂ 10 ਸਾਲਾਂ ਨੂੰ ਕੀ ਕਰੂ ਵੱਲੋਂ ਕੋਈ ਚਾਚਾ ਨਹੀਂ ਕੋਈ ਤਾਇਆ ਨਹੀਂ ਜਿਹੜਾ ਬਾਹ ਫੜਦਾ ਹੋਵੇ ਕੋਈ ਭੂਆ ਨਹੀਂ ਕੋਈ ਨਹੀਂ ਮਾਸੀ ਐ ਇੱਕ ਉਹ ਵੀ ਹੁਣ ਹੱਥ ਖੜੇ ਕਰੀ ਜਾਂਦੇ ਵੀ ਮੈਂ ਨਹੀਂ ਰੱਖ ਸਕਦੀ ਉਹਨਾਂ ਨੂੰ ਆਪਦੇ ਘਰੇ ਦੋਨਾਂ ਨੂੰ ਉਹ ਵੀ ਮਨਾ ਕਰੀ ਜਾਂਦੀ ਤੇ ਫਿਰ ਹੁਣ ਉਹ ਵੀ ਵਿਚਾਰੀ ਭੈਣ ਉਹਦੇ ਕੋਲ ਕੋਈ ਟਿਕਾਣਾ ਆਪਦੀ ਭੈਣ ਦਾ ਘਰ ਹੋਣੋ ਕਹਿੰਦੀ ਤੁਸੀਂ ਇਹਨੂੰ ਰੱਖ ਲਓ ਵੀਦੇ ਬੱਲੂ ਨੂੰ ਵੀ ਮੈਂ ਉੱਥੇ ਆਪਣੀ ਭੈਣ ਕੋਲੇ ਦਿਨ ਕੱਟ ਲੂੰਗੀ ਲੈ ਕੇ ਬੱਲੂ ਵੀ ਰੋ ਰੋ ਕੇ ਕਹਿੰਦਾ ਵੀ ਮੈਨੂੰ ਰੱਖ ਲਓ ਇੱਥੇ ਕੀ ਕਹਿ ਕੇ ਮੋੜੀਏ ਕੀ ਜਵਾਬ ਦਈਏ ਬੱਲੂ ਦੀ ਤਕਲੀਫ ਹੈ ਜਿਹੜੀ ਉਹ ਛੱਲੀ ਨਹੀਂ ਜਾਂਦੀ ਜਦੋਂ ਇਹ ਬੱਚਾ ਉਸ ਦਿਨ ਵੀ ਕੈਂਪ ਚ ਆਇਆ ਇੰਨਾ ਰੋਇਆ ਬੜੀ ਮੁਸ਼ਕਲ ਨਾਲ ਟਿਕਾਇਆ ਇਹਨੂੰ ਮਤਲਬ ਇੰਨਾ ਬੱਚਿਆਂ ਦੀ ਸਰਕਾਰ ਨੂੰ ਵੀ ਸੁਧ ਲੈਣੀ ਚਾਹੀਦੀ ਹੈ 1500 ਰੁਪਏ ਪੈਨਸ਼ਨ ਦੇ ਨਾਲ ਕੀ ਇਹ ਘਰ ਚਲਾਉਣਗੇ ਕੀ ਇਹ ਰੋਟੀ ਖਾਣਗੇ ਬਸ ਅਰਦਾਸ ਕਰਿਓ ਬੱਲੂ ਵਾਸਤੇ ਅਸੀਂ ਹੁਣ ਬੱਲੂ ਨੂੰ ਕੁਝ ਮਹੀਨੇ ਤੇ ਰੱਖ ਕੇ ਇਹਦੀਆਂ ਐਕਸਰਸਾਈਜ਼ਾਂ ਇਹਦਾ ਟ੍ਰੀਟਮੈਂਟ ਕਰਾਉਣ ਦੀ ਕੋਸ਼ਿਸ਼ ਕਰਾਂਗੇ ਸੱਚੇ ਪਾਤਸ਼ਾਹ ਕਿਰਪਾ ਕਰਨ ਇਹ ਬੱਚਾ ਆਪਣੇ ਪੈਰਾਂ ਤੇ ਤੁਰਨ ਯੋਗਾ ਹੋ ਜੇ ਆਪਣੇ ਕੇਅਰ ਕਰਨ ਯੋਗਾ ਹੋ ਜੇ ਆਪਣੇ ਆਪ ਯੋਗਾ ਹੋ ਜੇ ਤੁਸੀਂ ਵੀ ਅਰਦਾਸ ਬੇਨਤੀ ਕਰਿਓ ਇਸ ਬੱਚੇ ਵਾਸਤੇ ਬੱਲੂ ਵਾਸਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਮੇਰਾ ਬੇਟਾ ਆ ਬੱਲੂ ਹਾਂਜੀ ਕਿੰਨੀ ਉਮਰ ਹੋ ਗਈ ਇਹਦੀ ਉਮਰ ਹੋ ਗਈ ਹੁਣ 21 ਜੈਮਨਸ ਹੋ ਗਏ ਹੁੰਦੇ ਇੱਥੇ ਮਨੁੱਖਤਾ ਸੀ ਹੁਣ ਥੋੜੀ ਦਿੱਕਤਾਂ ਪੈਣ ਲੱਗੀਆਂ ਚੁੱਕ ਨਹੀਂ ਸਕਦੀ ਬੱਲੂ ਨੂੰ ਪਾਰ 21 ਸਾਲ ਦਾ ਮੁੰਡਾ ਹੋ ਗਿਆ ਮੇਰਾ ਮੈਸੋਦੀ ਕੋਸਟਾ ਮਿੱਥੇ ਮੇਰੇ ਕੇ ਆਪਣੇ ਬੱਚੇ ਨੂੰ ਪਿਆਰਾ ਜਿਹਾ ਚਲਾ ਲਵਾਂ ਨਾ ਬੈਂਦਾ ਨੋੜਦਾ ਆ ਬਹੁਤ ਇਹਦੇ ਚ ਦਿੱਕਤ ਆ ਮਨੂੰ ਚੁੱਕਣ ਚ ਬਿਠਾਉਣ ਚ ਆ ਮੈਥੇ ਰਹਿ ਕੇ ਆਪਣੇ ਬੱਲੂ ਨੂੰ ਇਹਦੇ ਪਿਆਰਾ ਸਾਰੇ ਕਰਦਾ ਠੀਕ ਹੋ ਜਾਵੇ ਮੇਰੇ ਬੱਲੂ